ਆਹ ਦੇਖੋ ਜੀ, ਇੱਥੇ ਨਵੀਂ ਤਕਨੀਕ ਨਾਲ ਹੀ ਮਤਲਬ ਖੇਤੀ ਕੀਤੀ ਜਾਂਦੀ ਹੈ। ਇਵੇਂ ਦੇਖੋ ਜੀ, ਟਰਾਲੀ ਦੀ ਟਰਾਲੀ ਮਤਲਬ ਇੱਥੇ ਇਹਨਾਂ ਨੇ ਖਾਦ ਜਿਹੜੀ ਖਿਲਾਰ ਦਿੱਤੀ ਆ। ਅਤੇ ਇਹ ਦੂਸਰੇ ਕਿਆਰੇ 'ਚ ਵੀ ਇੱਦਾਂ ਹੀ ਆ, ਠੀਕ ਆ ਜੀ। ਇੱਧਰ ਦੇਖੋ ਤੁਸੀਂ, ਪੈਪ ਇੱਦਾਂ ਮਤਲਬ ਇਹ ਪਾਏ ਜਾਂਦੇ ਇੱਥੇ। ਪੈਪ ਦੇਖੋ, ਇੱਕ ਕਿਆਰੇ 'ਚ ਦੋ ਪੈਪ ਇਸ ਤਰ੍ਹਾਂ ਪਾ ਦਿੱਤੇ ਜਾਂਦੇ ਅਤੇ ਸਾਰੀ ਪਾਈਪ ਲਾਈਨ ਮਤਲਬ ਇਸ ਵਿੱਚ ਹੋਈ ਆ ਮਿੱਟੀ 'ਚ। ਇੱਕ ਪੇਪ ਮਤਲਬ ਇੱਧਰੋਂ ਅਤੇ ਇੱਧਰ ਤੁਹਾਨੂੰ ਸਿਰੇ 'ਤੇ ਇੱਕ ਮੋਟਰ ਮਤਲਬ ਲਾਈ ਗਈ ਹੈ। ਇੱਕ ਮੋਟਰ ਤੋਂ ਇਹਨਾਂ ਸਾਰਿਆਂ ਨੂੰ ਕਨੈਕਸ਼ਨ ਮਤਲਬ ਇੱਕ ਪੈਪ ਇਹ ਪਾਈਪ ਲਾਈਨ ਰਾਹੀਂ ਦਿੱਤਾ ਗਿਆ, ਠੀਕ ਆ ਜੀ। ਅਤੇ ਇਸ ਸਿੰਗਲ ਪੈਪ ਮਤਲਬ ਇੱਕ ਕਿਆਰੇ 'ਚ ਦੋ ਪੈਪਾਂ ਨਾਲ ਹੀ ਪਾਣੀ ਇਹਨਾਂ ਨੂੰ ਮਤਲਬ ਦਿੱਤਾ ਜਾਂਦਾ, ਠੀਕ ਹੈ ਜੀ। ਆਹ ਦੇਖੋ, ਇਹ ਵਾਲ ਖੋਲ੍ਹ ਦਿੱਤੇ ਜਾਂਦੇ ਨੇ ਜਦੋਂ ਮੋਟਰ ਚਲਾ ਕੇ, ਅਤੇ ਓਪਨ ਟਰੈਕਟਰ ਵੀ ਇੱਕ ਚੱਲ ਰਿਹਾ, ਠੀਕ ਹੈ ਜੀ। ਅਤੇ ਦੋ ਪੈਪਾਂ ਨੇ ਮਤਲਬ ਪਾਣੀ ਇਹਨਾਂ ਨੂੰ ਇੱਦਾਂ ਪਹਿਲਾਂ ਇਸ ਤਰ੍ਹਾਂ ਮਤਲਬ ਜ਼ਮੀਨ ਦਾ ਜੋ ਲੈਵਲ ਕਰਾਹੇ ਸੁਹਾਗਿਆਂ ਨਾਲ ਕੀਤਾ ਗਿਆ, ਫਿਰ ਮਤਲਬ ਇਸ ਵਿੱਚ ਪਾਣੀ ਛੱਡ ਕੇ ਇਸ ਦੇ ਵਿੱਚ ਜਿੰਦੇ ਮਤਲਬ ਚਲਾਏ ਜਾਂਦੇ ਨੇ, ਜਿੰਦੇ ਜਾਂ ਕੁਛ ਵੀ ਜਿਹਨਾਂ ਨਾਲ ਪੱਧਰਾ ਕੀਤਾ ਜਾਂਦਾ। ਅਤੇ ਮਿੱਟੀ ਪੱਧਰੀ ਕਰਕੇ ਇਹ ਸਾਰੇ ਕੰਮ ਮਤਲਬ ਲੇਬਰ ਵੱਲੋਂ ਕੀਤੇ ਜਾਂਦੇ ਆ, ਠੀਕ ਆ ਜੀ। ਪੱਧਰੇ ਕਰਕੇ ਬਾਅਦ ਵਿੱਚ ਪਾਣੀ ਮਤਲਬ ਜਦੋਂ ਤੱਕ ਚੜ੍ਹ ਜਾਂਦਾ ਐਂਡ ਤੱਕ, ਤਾਂ ਫਿਰ ਇਸ ਨੂੰ ਸੁੱਕਣ ਦਿੱਤਾ ਜਾਂਦਾ ਇੱਕ ਦੋ ਦਿਨ, ਜਿਸ ਤਰ੍ਹਾਂ ਹੁਣ ਮਤਲਬ ਸਿੱਲਾ ਜਿਹਾ ਹੋ ਗਿਆ ਬਿਲਕੁਲ। ਅਤੇ ਬਾਅਦ ਵਿੱਚ ਇਸ ਵਿੱਚ ਮਤਲਬ ਇੱਦਾਂ ਟਰਾਲੀਆਂ ਨਾਲ ਇਹ ਜੋ ਰੂੜੀ ਖਾਦ ਸਿੱਟੀ ਜਾਂਦੀ ਇਹਦੇ 'ਤੇ। ਇਹ ਰੂੜੀ ਖਾਦ ਵੀ ਮਤਲਬ ਅਨੇਕਾਂ ਤਰ੍ਹਾਂ ਦੀ ਆਉਂਦੀ ਹੈ, ਜਿਵੇਂ ਕਿ ਬੱਕਰੀਆਂ ਦੀ ਹੋ ਗਈ, ਊਠਾਂ ਦੀ ਹੋ ਗਈ, ਗਾਵਾਂ ਦੀ, ਐਰਾ ਵਗੈਰਾ, ਠੀਕ ਹੈ ਜੀ। ਅਤੇ ਬਹੁਤ ਸੋਹਣੀ ਖਾਦ ਇਹ ਬਣਦੀ ਆ ਮਤਲਬ ਪੈਦਾਵਾਰ ਲਈ ਘਾਹ ਦੀ, ਜਾਂ ਇਹ ਜੋ ਲੂਸਣ ਇੱਥੇ ਬੀਜੀ ਜਾਂਦੀ ਆ ਉਹਦੇ ਲਈ ਬਹੁਤ ਸੋਹਣੀ ਮੰਨੀ ਜਾਂਦੀ ਇਹ, ਮਤਲਬ ਵਧੀਆ ਰਿਜ਼ਲਟ ਆਉਂਦੇ ਇਹਦੇ। ਇਸ ਤਰ੍ਹਾਂ ਇਹਨੂੰ ਖਿਲਾਰ ਦਿੱਤਾ ਜਾਂਦਾ ਹੈ, ਜਿਵੇਂ ਅੱਜ ਖਿਲਾਰੀ ਜਾ ਰਹੀ ਹੈ ਸਾਡੇ ਖੇਤਾਂ ਵਿੱਚ। ਅਤੇ ਬਾਅਦ ਵਿੱਚ ਇਸ ਉੱਤੇ ਫਿਰ ਇਹਨੂੰ ਪੱਧਰੀ ਕੀਤਾ ਜਾਂਦਾ ਆ, ਸੁਹਾਗਾ ਲਾਇਆ ਜਾਂਦਾ ਜਾਂ ਕਰਾਹਾ ਇਹਨਾਂ ਮਤਲਬ ਇਹਨਾਂ ਨੂੰ ਪੱਧਰੀ ਕਰ ਦਿੱਤਾ ਜਾਂਦਾ। ਅਤੇ ਬਾਅਦ ਵਿੱਚ ਇਸ ਉੱਤੇ ਰੋਟਾਵੇਟਰ ਫੇਰਿਆ ਜਾਂਦਾ ਹੈ, ਇਸ ਨੂੰ ਮਿਲਾਇਆ ਜਾਂਦਾ ਮਿੱਟੀ 'ਚ, ਅਤੇ ਫਿਰ ਛਿੱਟੇ ਨਾਲ ਪਾਣੀ ਦੇ ਕੇ ਅਤੇ ਇਸ ਦੀ ਬਿਜਾਈ ਜੋ ਕਰ ਦਿੱਤੀ ਜਾਂਦੀ ਹੈ ਘਾਹ ਦੀ। ਅਤੇ ਤੁਸੀਂ ਪਿੱਛੇ ਦੇਖ ਸਕਦੇ ਆ, ਘਾਹ ਤੁਹਾਨੂੰ ਦਿਖਾ ਹੀ ਦਿੰਦੇ ਹਾਂ ਇਸ ਟਾਈਮ, ਜਿਹੜੇ ਕਿਆਰੇ ਸਾਡੇ ਮਤਲਬ ਪਹਿਲਾਂ ਲਗਾਏ ਗਏ ਸੀ। ਆਹ ਦੇਖੋ, ਇਸ ਤਰ੍ਹਾਂ ਦੋ ਪੈਪ ਲਾਏ ਗਏ ਆ। ਅਤੇ ਇਹ ਦੇਖੋ, ਜੋ ਪਹਿਲਾਂ ਕਿਆਰੇ ਮਤਲਬ ਬੀਜੇ ਗਏ ਸੀ, ਅਸੀਂ ਟੈਸਟ ਕਰਕੇ ਦੇਖਿਆ ਸੀ ਇਸ ਜ਼ਮੀਨ 'ਤੇ ਇੱਥੇ ਵੀ ਇਹ ਨਹੀਂ ਨਵੀਂ ਜ਼ਮੀਨ 'ਤੇ ਮਤਲਬ ਹੁੰਦਾ ਆ ਕਿ ਨਹੀਂ ਕੁਛ। ਇਹ ਦੇਖੋ, ਘਾਹ ਥੋੜ੍ਹਾ ਥੋੜ੍ਹਾ ਹਰਿਆਲੀ ਮਾਰਨ ਲੱਗ ਪਿਆ, ਤੁਹਾਨੂੰ ਸ਼ਾਇਦ ਨਜ਼ਰ ਆਉਂਦਾ ਹੋਵੇ। ਅਤੇ ਇਸ ਤਰ੍ਹਾਂ ਮਤਲਬ ਰੂੜੀ ਖਾਦ ਪਾ ਕੇ ਹੋ ਜਾਂਦਾ ਆ। ਆਹ ਦੇਖੋ, ਅਤੇ ਬਾਕੀ ਇੱਧਰ ਦੀ ਇੱਕ ਰਸਤਾ ਛੱਡਿਆ ਗਿਆ, ਠੀਕ ਹੈ ਜੀ। ਅਤੇ ਉਹ ਰਾਮੀ ਹੈ ਜੋ ਤੁਹਾਨੂੰ ਇਹ ਮਤਲਬ ਨਜ਼ਰ ਆ ਰਿਹਾ, ਬਹੁਤ ਉਜਾੜ ਜਿਹਾ ਉੱਗਿਆ। ਇਸ ਵਿੱਚ ਨਦੀ ਆ, ਰਾਮੀ ਹੈ, ਜੋ ਇਹਦਾ ਵੇਸਟ ਪਾਣੀ ਇੱਥੇ ਕੋਈ ਨਿਕਾਸ ਇੰਨਾ ਨਹੀਂ ਗਾ, ਮਤਲਬ ਜੋ ਆਪਾਂ ਛੱਪੜਾਂ ਵਿੱਚ ਚੱਲ ਜੇ ਪਾਣੀ, ਇਹ ਰਾਮੀਆਂ ਬਣਾਈਆਂ ਗਈਆਂ। ਜੋ ਵਾਧੂ ਪਾਣੀ ਆ ਇਹ ਕਿਆਰਿਆਂ ਦਾ, ਜੋ ਫਿਲਟਰ ਹੁੰਦੇ ਜਾਂ ਥੱਲੇ ਲੱਗੇ ਫਿਲਟਰਾਂ ਰਾਹੀਂ ਮਤਲਬ ਉਹ ਰਾਮੀ ਵਿੱਚ ਚੱਲ ਜਾਂਦਾ ਹੈ, ਠੀਕ ਹੈ ਜੀ, ਵੇਸਟ ਪਾਣੀ। ਅਤੇ ਇੱਥੇ ਦੀ ਖੇਤੀ ਮਤਲਬ ਇਸ ਤਰ੍ਹਾਂ ਦੀ ਹੈ। ਅਤੇ ਉਹ ਤੁਸੀਂ ਬਾਹਰ ਖਜੂਰ, ਖਜੂਰ ਤਾਂ ਬਹੁਤ ਹੈ ਜ਼ਿਆਦਾ, ਖਜੂਰ ਵੀ ਇੱਥੇ ਬੀਜੀ ਜਾਂਦੀ। ਅਤੇ ਸਾਈਡਾਂ 'ਤੇ ਇਹ ਵੀ ਬਹੁਤ ਰੁੱਖ ਲਾਉਣ ਲੱਗ ਪਏ ਅੱਜ ਕੱਲ੍ਹ ਸਰਕਾਰਾਂ ਗਰਮੀ ਦੀ ਵਜ੍ਹਾ ਨਾਲ। ਦੇਖੋ ਥੋੜ੍ਹੇ ਥੋੜ੍ਹੇ ਪੇੜ ਲਾਏ ਗਏ ਆ, ਪਿੱਪਲ ਜੋ ਵੀ ਇਹਨਾਂ ਦਾ ਬੋਹੜ ਆ, ਬਰਗਦ ਦੇ ਰੁੱਖ ਜੋ, ਠੀਕ ਆ, ਬਹੁਤ ਜ਼ਿਆਦਾ ਲਾਉਣ ਲੱਗ ਪਏ ਹੁਣ ਗਰਮੀ ਦੀ ਵਜ੍ਹਾ ਕਾਰਨ। ਅਤੇ ਬਾਕੀ ਹੋਰ ਵੀ ਇੱਥੇ ਖੇਤੀ ਸਬਜ਼ੀਆਂ ਦੀ ਵੀ ਕੀਤੀ ਜਾਂਦੀ ਹੈ। ਸਬਜ਼ੀਆਂ ਮਤਲਬ ਇਹਨਾਂ ਦੇ ਜੋ ਬਾਰਿਸ਼ ਦੀ ਜਾਂ ਬਾਰਿਸ਼ ਤਾਂ ਚਲੋ ਨਹੀਂ, ਸੋਰੀ, ਇਹ ਧੁੱਪ ਦੀ ਵਜ੍ਹਾ ਨਾਲ ਉਹ ਪਲਾਸਟਿਕ ਦੇ ਵਿੱਚ ਅੰਦਰ ਕੀਤੀ ਜਾਂਦੀ ਹੈ ਕਈ ਛੇਤੀ, ਜਿੱਦਾਂ ਤੁਹਾਨੂੰ ਅੱਗੇ ਪਿਛਲੀ ਵੀਡੀਓ 'ਚ ਮੈਂ ਦਿਖਾਇਆ ਸੀ ਇੱਕ 'ਚ ਤਕਨੀ ਟੈਕਨੀਕਲ ਖੇਤੀ ਕੀਤੀ ਜਾਂਦੀ ਉਹ ਵੀ, ਠੀਕ ਹੈ ਜੀ। ਅਤੇ ਇਹ ਵੀ ਟੈਕਨੀਕਲ ਹੀ ਲਾ ਲਓ ਵੈਸੇ, ਆੜਾਂ 'ਚ ਪਾਣੀ ਜਾਂ ਵੈਸੇ ਆਹ ਦੇਖੋ ਪਾਈਪ ਲਾਈਨ ਵਿਛਾਈ ਗਈ ਹੈ, ਫਿਰ ਇਸ ਨੂੰ ਦੋ ਤਿੰਨ ਵਾਰੀ ਵਾਹਿਆ ਜਾਂਦਾ ਆ, ਪੱਧਰੀ ਕੀਤਾ ਜਾਂਦਾ ਆ ਬਥੇਰਾ, ਠੀਕ ਹੈ ਜੀ। ਅਤੇ ਫਿਰ ਮਤਲਬ ਪਾਣੀ ਛੱਡਿਆ ਜਾਂਦਾ। ਪਾਣੀ ਵੀ ਦੋ ਤਰ੍ਹਾਂ ਦਾ ਆਉਂਦਾ, ਇੱਕ ਤਾਂ ਮਤਲਬ ਬਲਦੀਆ ਦਾ ਆਉਂਦਾ, ਜਿਵੇਂ ਇਹਨੂੰ ਕਹਿੰਦੇ ਇੱਥੇ ਜਿੱਦਾਂ, ਉਹ ਥੋੜ੍ਹਾ ਮਤਲਬ ਸਾਫ਼ ਨਹੀਂ, ਬਾਹਲਾ ਜ਼ਿਆਦਾ ਸਾਫ਼ ਨਹੀਂ ਹੁੰਦਾ, ਅਤੇ ਵੈਸੇ ਤਾਂ ਫਿਲਟਰ ਕੀਤਾ ਹੁੰਦਾ, ਇੰਨਾ ਸਾਫ਼ ਨਹੀਂ ਕਹਿ ਸਕਦੇ। ਅਤੇ ਇੱਕ ਥੱਲੇ ਜਿਹੜਾ ਮੋਟਰ ਮਤਲਬ ਜਿੱਦਾਂ ਆਪਣੇ ਹੁੰਦੀ ਹੈ ਸੇਮ, ਇੱਥੇ ਮਤਲਬ ਪਾਣੀ ਇੰਨਾ ਜ਼ਿਆਦਾ ਥੱਲੇ ਨਹੀਂ ਗਾ ਸਮੁੰਦਰ ਦੀ ਵਜ੍ਹਾ ਕਾਰਨ, ਅਤੇ ਉੱਪਰ ਹੀ ਜਿੱਦਾਂ ਮੋਟਰ ਮਤਲਬ ਲਾ ਦਿੱਤੀ ਜਾਂਦੀ ਹੈ, ਆਹ ਜਿਹੜੀ ਮੋਟਰ ਆਪਣੇ ਸੇਮ ਇਸ ਤਰ੍ਹਾਂ। ਅਤੇ ਤੁਹਾਨੂੰ ਪੰਪ ਵੀ ਦਿਖਾਵਾਂਗੇ, ਮੋਟਰ ਪੰਪ। ਅਤੇ ਚਲੋ ਮਿਲਦੇ ਹਾਂ ਹੋਰ ਵੀਡੀਓ 'ਚ ਕਿਸੇ 'ਚ, ਤੁਹਾਨੂੰ ਇੱਦਾਂ ਹੀ ਕਿਸੇ ਦਿਨ ਹੋਰ ਜਾਣਕਾਰੀ ਦਿਆ ਕਰਾਂਗੇ। ਧੰਨਵਾਦ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।